ਦਿੱਲੀ ਦੇ ਵਿੱਚ ਇੱਕ ਐਸਾ ਇਸ਼ੂ ਕ੍ਰੀਏਟ ਕੀਤਾ ਜਾ ਰਿਹਾ ਜਿਹਦੇ ਨਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਨੂੰ ਬਦਨਾਮ ਕਰਨ ਦੀ ਜੋ ਕੋਝੀ ਕੋਸ਼ਿਸ਼ ਸਰਦਾਰ ਪਰਮਜੀਤ ਸਿੰਘ ਸਰਨਾ, ਸਰਦਾਰ ਹਰਵਿੰਦਰ ਸਿੰਘ ਸਰਨਾ ਵੱਲੋਂ ਕੀਤੀ ਗਈ, ਇੱਕ ਅਖਬਾਰ ਦੇ ਬਿਆਨ ਰਾਹੀਂ, ਜਿਹੜਾ ਇਹ ਅਖਬਾਰ ਦੇ ਵਿੱਚ ਬਿਆਨ ਲੱਗਿਆ ਕਿ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਕੋ ਸੰਭਾਲੇਗਾ ਦਿੱਲੀ ਪਬਲਿਕ ਸਕੂਲ, ਇਹ ਕਿਸ ਮਨਸ਼ਾ ਦੇ ਨਾਲ ਬਿਆਨ ਲਗਵਾਏ ਗਏ, ਇਹਦੀ ਤਹਿ ਤੱਕ ਅਸੀਂ ਕੱਲ ਵਰਕਿੰਗ ਕੀਤੀ ਹੈ ਔਰ ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਇਹਦੇ 'ਚ ਹੱਥ ਨੇ, ਉਹਦਾ ਅੱਜ ਖੁਲਾਸਾ ਕਰਨ ਜਾ ਰਹੇ ਹਾਂ। ਮੈਂ ਸਮਝਦਾ ਕਿ ਬਾਰਾਂ ਸਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਗਾਤਾਰ ਪ੍ਰਧਾਨਗੀ ਦੇ ਕੁਰਸੀ ਤੇ ਬੈਠ ਕੇ ਇਹ ਸ਼ਖਸ ਇੰਨੇ ਗੈਰ ਜ਼ਿੰਮੇਵਾਰ ਹੋ ਗਏ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੰਡਣ ਦੀ ਕੋਈ ਜਿਹੜੀ ਹੈ ਉਹ ਕਸਰ ਨਹੀਂ ਛੱਡਦੇ। ਇਹਦੇ ਵਿੱਚ ਜਿਹੜੀ ਖਬਰ ਲੱਗੀ ਸੀ ਔਰ ਉਹਦੇ ਵਿੱਚ ਕੁਝ ਸਟਾਫ ਤੇ ਨਾਲ ਦੋ ਤਿੰਨ ਵਕੀਲਾਂ ਦੇ ਨਾਮ ਵੀ ਆਏ ਔਰ ਅਸੀਂ ਜਿਸ ਵਕਤ ਤਹਿਕੀਕਾਤ ਕੀਤੀ ਕਿ ਇਹ ਡੀਪੀਐਸ ਸਕੂਲ ਦੀ ਜਿਹੜੀ ਸਾਨੂੰ ਮੇਲ ਆਈ ਸੀ, ਚੈੱਕ ਕਰਾਈ ਗਈ ਕਿ ਪਰਸੋਂ ਇਹ ਸ਼ਾਮ ਨੂੰ ਇੱਕ ਮੇਲ ਆਂਦੀ ਹੈ ਔਰ ਉਸ ਮੇਲ ਦੇ ਵਿੱਚ ਇਹ ਕੋਲੈਬੋਰੇਸ਼ਨ ਕਰਨ ਦੀ ਗੱਲ ਕੀਤੀ ਜਾਂਦੀ ਹੈ। ਇਹ ਮੇਲ ਕਿਹਨੇ ਭੇਜੀ ਹੈ, ਕਿਹੜੀ ਸੁਸਾਇਟੀ ਤੋਂ ਆਈ ਹੈ, ਇਹਦੇ ਹਲੇ ਤਹਿਕੀਕਾਤ ਗੱਲਬਾਤ ਕੀਤੀ ਔਰ ਇਹਦੇ ਵਿੱਚ ਜਿਹੜਾ ਨਾਮ ਸੀ ਦਿੱਲੀ ਪਬਲਿਕ ਸਕੂਲ ਦਾ, ਅਸੀਂ ਦਿੱਲੀ ਪਬਲਿਕ ਸਕੂਲ ਦੇ ਆਫੀਸ਼ੀਅਲ ਮੇਲ ਐਡਰੈਸ ਦੇ ਉੱਤੇ ਇਹ ਕੰਪਲੇਂਟ ਪਾਈ ਹੈ ਔਰ ਉਹਨਾਂ ਕੋਲ ਪੁੱਛਿਆ ਕਿ ਵੀ ਇਹ ਮੇਲ ਵਾਕਈ ਤੁਸੀਂ ਭੇਜੀ ਹੈ ਕਿ ਨਹੀਂ ਭੇਜੀ। ਹਲੇ ਉਹਦਾ ਜਵਾਬ ਆਇਆ ਨਹੀਂ, ਮਗਰ ਰਾਤ ਬੈਠ ਕੇ ਜਿਸ ਵਕਤ ਅਸੀਂ ਇਸ ਸੁਸਾਇਟੀ ਦੀ ਅਸਲ ਮੇਲ ਚੈੱਕ ਕੀਤੀ ਹੈ, ਦੋ ਸਾਲ ਪਹਿਲੇ ਇਹਦਾ ਇਹ ਮੇਲ ਆਈਡੀ ਬਣਿਆ ਡੀਪੀ ਡੀਪੀਐਸ ਇੰਟਰਨੈਸ਼ਨਲ ਸੁਸਾਇਟੀ ਦਾ ਔਰ ਉਹਦੇ ਵਿੱਚ ਜਿਸ ਵਕਤ ਜਾ ਕੇ ਚੈੱਕ ਕੀਤਾ ਕਿ ਇਹਦੇ ਵਿੱਚ ਕੌਣ-ਕੌਣ ਹੈਗੇ ਨੇ ਔਰ ਉਹਦੇ ਵਿੱਚ ਸਰਦਾਰ ਕੁਲਜੀਤ ਸਿੰਘ ਸਚਦੇਵਾ ਜਿਹੜਾ ਵਕੀਲ ਹੈ, ਉਹ ਲੀਗਲ ਐਡਵਾਈਜ਼ਰ ਹੈ ਸੁਸਾਇਟੀ ਦਾ ਔਰ ਇਹ ਉਹੀ ਵਕੀਲ ਹੈ ਜਿਹੜਾ ਟੀਚਰਾਂ ਦੇ ਕੇਸ ਲੜ ਰਿਹਾ, ਜਿਹਨੂੰ ਫੰਡਿੰਗ ਸਰਦਾਰ ਪਰਮਜੀਤ ਸਿੰਘ ਸਰਨਾ, ਸਰਦਾਰ ਹਰਵਿੰਦਰ ਸਿੰਘ ਸਰਨਾ ਉਹਨਾਂ ਕਰ ਰਹੇ ਆ, ਕਿਉਂਕਿ ਇੰਨੇ ਮਹਿੰਗੇ ਮਹਿੰਗੇ ਵਕੀਲਾਂ ਨੂੰ ਕਰਨਾ ਮੈਂ ਸਮਝਦਾ ਕਿ ਟੀਚਰਾਂ ਦੇ ਵੱਸ ਦਾ ਨਹੀਂ ਹੈ। ਜਿਸ ਤਰੀਕੇ ਦੇ ਨਾਲ ਮੈਂ ਪਹਿਲੇ ਵੀ ਗੱਲ ਕੀਤੀ ਸੀ ਕਿ ਬਾਰ ਕੌਂਸਲ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਉਹਨਾਂ ਵਰਗਿਆਂ ਨੂੰ ਤੁਸੀਂ ਜਿਨ੍ਹਾਂ ਦੀਆਂ ਪੇਸ਼ੀਆਂ ਦੇ ਇੱਕ ਇੱਕ ਪੇਸ਼ੀ ਦਸ ਦਸ ਲੱਖ ਦੀ ਹੈ, ਉਹਨਾਂ ਵਕੀਲਾਂ ਨੂੰ ਪੇਸ਼ ਕਰਨ ਵਾਸਤੇ ਕਿਹੜੇ ਬੰਦੇ ਨੇ, ਅੱਜ ਸਾਹਮਣੇ ਆ ਰਿਹਾ ਕਿ ਕਿਸ ਤਰੀਕੇ ਦੇ ਨਾਲ ਆਪਣੀ ਕੋਝੀ ਜਿਹੜੀ ਰਾਜਨੀਤੀ ਹੈ ਜਿਹੜੀ ਗਵਾ ਚੁੱਕੀ ਹੈ, ਕਿਉਂਕਿ ਇਹ ਹਰਕਤਾਂ ਕਰਕੇ ਇੰਨੀ ਗੈਰ ਜ਼ਿੰਮੇਵਾਰੀ ਗੱਲ, ਜਿਸ ਸੰਸਥਾ ਨੇ ਤੁਹਾਨੂੰ ਮਾਨ ਸਤਿਕਾਰ ਦਿੱਤਾ ਉਹਨੂੰ ਬਦਨਾਮ ਕਰਨ ਵਾਸਤੇ ਜੋ ਤੁਸੀਂ ਕੱਲ ਇਹ ਫੈਸਲਾ ਲਿਆ ਔਰ ਆਪਣੀ ਬਾਈਟਾਂ ਦਿੱਤੀਆਂ, ਇੰਨੀ ਮੈਂ ਸਮਝਾਂ ਕਿ ਉਹਦੇ ਵਿੱਚ ਜੋ ਗੱਲ ਕੀਤੀ ਹੈ ਪਰਮਜੀਤ ਸਰਨੇ ਨੇ ਕਿ ਕੋਰਟ ਦੇ ਵਿੱਚ ਗੱਲ ਹੋਈ, ਕੋਰਟ ਦੇ ਵਿੱਚ ਇਹ ਪ੍ਰਪੋਜ਼ਲ ਰੱਖੀ ਗਈ, ਨਾ ਕੋਈ ਕੋਰਟ ਦੀ ਤਰੀਕ, ਨਾ ਕੋਈ ਬਾਤਚੀਤ, ਨਾ ਨਾ ਲੈਣੀ ਨਾ ਦੇਣੀ, ਸਿਰਫ ਇੱਕ ਇਹ ਮੇਲ ਜਿਹੜੀ ਆਈ ਹੈ ਔਰ ਇਹ ਮੇਲ ਭਿਜਵਾਈ ਕਿਹਨੇ, ਇਹਦਾ ਅੱਜ ਪਰਦਾਫਾਸ਼ ਹੋ ਗਿਆ ਕਿ ਇਹ ਉਹੀ ਵਕੀਲ ਨੇ ਜਿਹੜੇ ਉਸ ਸੁਸਾਇਟੀ ਦੇ ਲੀਗਲ ਐਡਵਾਈਜ਼ਰ ਨੇ ਔਰ ਜਿਹੜੇ ਟੀਚਰਾਂ ਦੇ ਵਕੀਲ ਬਣੇ ਹੋਏ ਨੇ। ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਜਿਸ ਤਰੀਕੇ ਦੇ ਨਾਲ ਅੱਜ ਪਹਿਲਾਂ ਤਾਂ ਮੈਂ ਮੇਲ ਭੇਜੀ ਆ ਸਕੂਲ ਦੇ ਵਿੱਚ ਚੈੱਕ ਕਰਵਾਉਣ ਵਾਸਤੇ, ਫਿਰ ਅਸੀਂ ਇਹਦੀ ਕਾਰਵਾਈ ਕਰਦੇ ਹੋਏ ਕੰਪਲੇਂਟ ਪੁਲਿਸ ਦੀ ਕਮਿਸ਼ਨਰ ਆਫ ਪੁਲਿਸ ਨੂੰ ਵੀ ਭੇਜੀ ਹੈ ਔਰ ਨਾਰਥ ਐਵਨਿਊ ਥਾਣੇ ਦੇ ਵਿੱਚ ਵੀ ਭੇਜੀ ਗਈ ਹੈ ਇਹ ਕੰਪਲੇਂਟ ਕਿ ਇਹ ਤਹਿਕੀਕਾਤ ਕੀਤੀ ਜਾਏ ਕਿ ਉਹਨਾਂ ਵਕੀਲਾਂ ਦੇ ਉੱਤੇ ਔਰ ਉਹ ਸਕੂਲ ਦੀ ਜਿਹੜੀ ਵੈਬਸਾਈਟ ਜਿੱਥੋਂ ਇਹ ਮੇਲ ਆਈ ਹੈ ਉਹਦੇ ਬਾਰੇ ਚੈੱਕ ਕੀਤਾ ਜਾਏ ਔਰ ਨਾਲ ਨਾਲ ਜਿਹੜੇ ਸਟਾਫ ਜਿਹੜੇ ਇਹਦੇ ਇਨਵੋਲਵ ਨੇ ਉਹਨਾਂ ਨੂੰ ਵੀ ਸ਼ੋਅ ਕਾਜ਼ ਨੋਟਿਸ ਦੇਣ ਦੀ ਅਸੀਂ ਤਿਆਰੀ ਸ਼ੁਰੂ ਕਰਤੀ ਹੈ। ਬਿਲਕੁਲ ਕਿਸੇ ਨੂੰ ਨਹੀਂ ਬਖਸ਼ਾਂਗੇ ਜਿਹੜਾ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਨਾਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਕਰੇਗਾ। ਔਰ ਇਹ ਲੋਕ ਜਿਹੜੀ ਆਪਣੀ ਕੋਝੀ ਰਾਜਨੀਤੀ ਪਿੱਛੇ ਲਗਾਤਾਰ ਹਮਲੇ ਕਰੀ ਜਾ ਰਹੇ ਨੇ, ਲਗਾਤਾਰ ਮੈਂ ਸਮਝਦਾ ਕਿ ਲਫ਼ਜ਼ ਵੀ ਨਹੀਂ ਨੇ ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਬਕਵਾਸ ਤੋਂ ਵੀ ਥੱਲੇ ਜਿਹੜੀ ਗੱਲ ਹੈ ਉਹ ਕਰਕੇ ਸ਼ਾਮ ਤੱਕ ਮੀਡੀਆ ਦੇ ਵਿੱਚ, ਲੋਕਾਂ ਦੇ ਵਿੱਚ ਇੱਕ ਸੋਸ਼ਲ ਮੀਡੀਆ ਰਾਹੀਂ ਚਰਚਾ ਫੈਲਾਤੀ ਗਈ ਕਿ ਜੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਹੁਣ ਦਿੱਲੀ ਕਮੇਟੀ ਜਿਹੜੀ ਹੈ ਡੀਪੀਐਸ ਨੂੰ ਦੇਣ ਜਾ ਰਹੀ ਹੈ। ਨਾ ਕੋਈ ਇਹੋ ਜਿਹੀ ਕੋਈ ਗੱਲਬਾਤ, ਨਾ ਕੋਈ ਲੈਣੀ। ਔਰ ਇਹਦੇ ਵਿੱਚ ਮੈਂ ਸੁਣਿਆ ਪਰਮਜੀਤ ਸਿੰਘ ਸਰਨੇ ਨੇ ਬੋਲਿਆ ਵੀ ਹੈ ਕਿ ਇਹਨਾਂ ਦੀ ਕੋਰਸਪੋਂਡੈਂਸ ਜਿਹੜੀ ਆ ਬਹੁਤ ਪੁਰਾਣੀ ਚੱਲਦੀ ਪਈ ਹੈ। ਸਰਨਾ ਸਾਹਿਬ, ਜੇ ਤੁਹਾਡੇ ਕੋਲ ਇਹ ਮੇਲ ਆ ਸਕਦੀ ਹੈ ਤੇ ਬਾਕੀ ਮੇਲਾਂ ਵੀ ਕਢਾ ਲਓ, ਕਿਹੜੀ ਕੋਰਸਪੋਂਡੈਂਸ ਕਿਹਦੇ ਨਾਲ ਹੋਈ ਹੈ। ਸੋ ਇਹੋ ਜਿਹੀ ਬੇਬੁਨਿਆਦੀ ਗੱਲ ਕਰਨ ਵਾਲੇ ਬੰਦਿਆਂ ਨੂੰ ਮੈਂ ਸਮਝਦਾ ਕਿ ਸੰਗਤ ਦਾ ਅੱਜ ਪਰਦਾਫਾਸ਼ ਕਰਨਾ ਬੜਾ ਜ਼ਰੂਰੀ ਸੀ ਔਰ ਇਸ ਕਰਕੇ ਅੱਜ ਮੀਡੀਆ ਰਾਹੀਂ ਅਸੀਂ ਲੋਕਾਂ ਨੂੰ ਦੱਸਣਾ ਚਾਹ ਰਹੇ ਹਾਂ ਕਿ ਜੋ ਸਾਡੀ ਜ਼ਿੰਮੇਵਾਰੀ ਹੈ, ਅਸੀਂ ਇਸ ਦੇ ਇਸ ਗੱਲ ਤੋਂ ਪਿੱਛੇ ਬਿਲਕੁਲ ਨਹੀਂ ਹਟਾਂਗੇ ਔਰ ਬਿਲਕੁਲ ਇਹਦੀ ਤਹਿ ਤੱਕ ਜਾਵਾਂਗੇ। ਜਿਹੜੀ ਰਿਪੋਰਟ ਅਸੀਂ ਕਮਿਸ਼ਨਰ ਸਾਹਿਬ ਨੂੰ ਵੀ ਲਿਖੀ ਹੈ ਕਿ ਇਹ ਲੋਕ ਜਿਸ ਤਰੀਕੇ ਦੇ ਨਾਲ ਬਾਰ-ਬਾਰ ਔਰ ਇਹ ਖਾਸ ਤੌਰ ਤੇ ਉਸ ਸਮੇਂ ਦੇ ਵਿੱਚ ਇਹ ਕੰਮ ਕਰਦੇ ਨੇ ਜਿਸ ਵਕਤ ਐਡਮਿਸ਼ਨਾਂ ਦਾ ਦੌਰ ਸ਼ੁਰੂ ਹੁੰਦਾ ਹੈ, ਜਿਸ ਵਕਤ ਸਕੂਲਾਂ ਦੇ ਵਿੱਚ ਐਡਮਿਸ਼ਨਾਂ ਦਾ ਦੌਰ ਸ਼ੁਰੂ ਹੁੰਦਾ ਹੈ, ਐਡਮਿਸ਼ਨਾਂ ਵੱਧ ਨਾ ਜਾਣ, ਸਕੂਲਾਂ ਦੀ ਸਟਰੈਂਥ ਠੀਕ ਨਾ ਹੋ ਜਾਏ, ਫਾਈਨੈਂਸ਼ੀਅਲ ਕ੍ਰਾਈਸਿਸ ਵਿੱਚੋਂ ਸਕੂਲਾਂ ਨਿਕਲ ਜਾਣ। ਇਸ ਕਰਕੇ ਹਮੇਸ਼ਾ ਇਹਨਾਂ ਦਾ ਇੱਕ ਮੋਡਸ ਆਪਰੈਂਡੀ ਹੈ ਕਿ ਪਿਛਲੇ ਤਿੰਨ ਚਾਰ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਨਵੰਬਰ, ਦਸੰਬਰ, ਜਨਵਰੀ ਜਿਸ ਵਕਤ ਐਡਮਿਸ਼ਨਾਂ ਦਾ ਦੌਰ ਸ਼ੁਰੂ ਹੁੰਦਾ ਹੈ, ਇਹੋ ਜਿਹੀ ਬਕਵਾਸਬਾਜ਼ੀ, ਇਹੋ ਜਿਹੇ ਦੂਸ਼ਣਬਾਜ਼ੀ ਜਿਹੜਾ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੰਦੇ ਆ ਜਿਹਦਾ ਸਿਰ ਪੈਰ ਕੋਈ ਨਹੀਂ ਹੁੰਦਾ। ਕਹਾਵਤਾਂ ਤੇ ਬੜੀਆਂ ਸੁਣੀਆਂ ਸੀ ਕਿ ਲੋਕ ਕਹਿੰਦੇ ਕਿ ਤੇਰਾ ਕੁੱਤਾ ਕੰਨ ਕੱਟ ਕੇ ਲੈ ਗਿਆ, ਮਗਰ ਲੋਕ ਆਪਣੇ ਕੰਨ ਨੂੰ ਹੱਥ ਲਾਉਣ ਦੀ ਜਗ੍ਹਾ ਕੁੱਤੇ ਵੱਲ ਭੱਜ ਪੈਂਦੇ ਨੇ। ਅੱਜ ਦੋਵੇਂ ਭਰਾਵਾਂ ਨੇ ਇੰਝ ਹੀ ਕੀਤਾ ਕਿ ਉਸ ਕੁੱਤੇ ਦੇ ਮਗਰ ਪੈ ਗਏ ਦੇਖਣ ਵਾਸਤੇ ਕਿ ਕੌਣ ਦਿੱਲੀ ਪਬਲਿਕ ਜਿਹੜਾ ਜੀ ਐਚ ਪੀ ਐਸ ਲਿਜਾਣ ਦੀ ਕੋਸ਼ਿਸ਼ ਕਰ ਰਿਹਾ, ਮਗਰ ਇਹ ਨਹੀਂ ਦੇਖਿਆ ਤੈਅ ਕਰਨ ਵਕਤ ਕਿ ਇਹਦੇ ਵਿੱਚ ਕਰ ਕੌਣ ਰਿਹਾ, ਕਿਉਂਕਿ ਤਾਂ ਤੁਸੀਂ ਬੜੀ ਅੱਛੀ ਤਰ੍ਹਾਂ ਜਾਣਦੇ ਹੋ ਕਿ ਇਹਦੇ ਪਿੱਛੇ ਕੌਣ ਬੰਦੇ ਨੇ ਔਰ ਉਹੀ ਬੰਦੇ ਨੇ ਜਿਨ੍ਹਾਂ ਨੂੰ ਤੁਸੀਂ ਹਰ ਮਹੀਨੇ ਮੰਥਲੀ ਫੀਸ ਦਿੰਦੇ ਹੋ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਗੁਰੂ ਹਰਿਕ੍ਰਿਸ਼ਨ ਪਬਲਿਕ ਸਕੂਲ ਹਨ, ਬਾਰਾਂ ਬ੍ਰਾਂਚਾਂ, ਪਿਛਲੇ ਕਾਫੀ ਸਮੇਂ ਤੋਂ ਇਹ ਸਕੂਲਾਂ ਦਾ ਪ੍ਰਬੰਧ ਬਹੁਤ ਸੋਹਣਾ ਚੱਲ ਰਿਹਾ। ਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੋਈ। ਏਰੀਅਰ ਵੀ ਇਸ ਕਮੇਟੀ ਨੇ ਬਹੁਤ ਸਾਰੇ ਏਰੀਅਰ ਵੀ ਦੇ ਦਿੱਤੇ, ਸੈਵਨਥ ਪੇ ਕਮਿਸ਼ਨ ਵੀ ਲਾਗੂ ਕਰ ਦਿੱਤਾ। ਔਰ ਸੈਵਨਥ ਪੇ ਕਮਿਸ਼ਨ ਲਾਗੂ ਕਰਨ ਤੋਂ ਬਾਅਦ ਜਿਨ੍ਹਾਂ ਨੂੰ ਇਹ ਉਮੀਦ ਸੀ ਕਿ ਹੁਣ ਇਹ ਤਨਖਾਹਾਂ ਨਹੀਂ ਦਿੱਤੀਆਂ ਜਾਣੀਆਂ, ਹੁਣ ਇਹ ਸਕੂਲਾਂ ਦੇ ਵਿੱਚ ਹੜਤਾਲ ਹੋਏਗੀ, ਟੀਚਰ ਹੜਤਾਲਾਂ 'ਤੇ ਬੈਠਣਗੇ, ਬੁਰੇ ਹਾਲਾਤ ਹੋ ਜਾਣਗੇ, ਲੇਕਿਨ ਗੁਰੂ ਮਹਾਰਾਜ ਨੇ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ ਕਿ ਉਹ ਸਕੂਲਾਂ ਦੇ ਸੈਵਨਥ ਪੇ ਕਮਿਸ਼ਨ ਲੱਗਣ ਤੋਂ ਬਾਅਦ ਜਿਹੜੀਆਂ ਤਨਖਾਹਾਂ ਸੀ ਉਹ ਵੀ ਬਿਲਕੁਲ ਅਪ ਟੂ ਡੇਟ, ਹਰ ਮਹੀਨੇ ਦੀ ਪੰਦਰਾਂ ਸੋਲਾਂ ਤਰੀਕ ਤੱਕ ਤਨਖਾਹਾਂ ਸਟਾਫ ਨੂੰ, ਸਾਰੇ ਸਕੂਲਾਂ ਦੇ ਸਾਰੇ ਸਟਾਫ ਨੂੰ ਦਿੱਤੀਆਂ ਜਾਣ ਲੱਗੀਆਂ। ਹੁਣ ਜਿਹੜੇ ਕੌਮ ਦੇ ਦੋਖੀ ਆ, ਜਿਹੜੇ ਪੰਥ ਦੇ ਦੋਖੀ ਆ ਔਰ ਜਿਹੜੇ ਇਹ ਚਾਹੁੰਦੇ ਹੀ ਨਹੀਂ ਕਿ ਇਹ ਸਕੂਲ ਫਲ ਫੁੱਲ ਸਕਣ, ਅੱਗੇ ਵੱਧ ਸਕਣ, ਸਕੂਲਾਂ ਦੀ ਪ੍ਰੋਗਰੈਸ ਹੋਏ, ਉਹ ਮਕਸਦ ਇਹ ਹੈ ਕਿ ਸਕੂਲ ਖਰਾਬ ਹੋਣ, ਸਕੂਲਾਂ ਦੀ ਨੈਗੇਟਿਵਿਟੀ ਫੈਲੇ ਤੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਸੀਂ ਕਮੇਟੀ ਦੇ ਉੱਤੇ ਕਾਬਜ ਹੋਈਏ। ਸੋਚ ਕਮੇਟੀ ਦੇ ਉੱਤੇ ਕਾਬਜ ਹੋਣ ਦੀ ਆ, ਸੋਚ ਪੰਥ ਦੀਆਂ ਜਾਇਦਾਦਾਂ ਜਾਂ ਪੰਥ ਦੀਆਂ ਵਿਰਾਸਤਾਂ ਬਚਾਉਣ ਦੀ ਨਹੀਂ ਹੈ। ਔਰ ਇਸੇ ਲੜੀ ਦੇ ਵਿੱਚ ਕੰਮ ਕਰਦੇ ਹੋਏ ਉਹਨਾਂ ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਬਗੈਰ ਸੋਚੇ ਸਮਝੇ ਕੋਈ ਇੱਕ ਡਾਕੂਮੈਂਟ, ਕੋਈ ਇੱਕ ਝੂਠਾ ਫੈਬਰੀਕੇਟਡ ਕਿਸੇ ਵੀ ਤਰੀਕੇ ਦਾ ਕੋਈ ਮੇਲ, ਕੋਈ ਡਾਕੂਮੈਂਟ ਹੱਥ 'ਚ ਆ ਜਾਏ, ਉਹ ਇਹ ਨਹੀਂ ਦੇਖਦੇ ਕਿ ਇਹਦੇ ਤੇ ਕੌਮ ਦਾ, ਪੰਥ ਦਾ ਜਾਂ ਵਿਰਾਸਤ ਦਾ ਜਾਂ ਆਪਣੇ ਸਕੂਲਾਂ ਦਾ, ਆਪਣੀ ਕਮੇਟੀ ਦਾ ਕੀ ਨੁਕਸਾਨ ਹੋਏਗਾ। ਬਗੈਰ ਸੋਚੇ ਸਮਝੇ ਉਹ ਆਪਣੀ ਅਲੂਲ ਜਲੂਲ ਜੋ ਬਿਆਨਬਾਜ਼ੀ ਉਹ ਕਰਨੀ ਸ਼ੁਰੂ ਕਰ ਦਿੰਦੇ ਆ। ਪਰਸੋਂ ਜੋ ਇੱਕ ਇਹ ਵਾਕਿਆ ਹੋਇਆ ਜਿਹਦੇ 'ਚ ਇੱਕ ਦਿੱਲੀ ਪਬਲਿਕ ਸਕੂਲ ਇੰਟਰਨੈਸ਼ਨਲ ਸੁਸਾਇਟੀ ਦੇ ਵੱਲੋਂ ਕੋਈ ਮੇਲ ਆਉਂਦੀ ਆ, ਜਿਹੜੀ ਕਿ ਸਾਡੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਵੀ ਪ੍ਰਬੰਧਕ ਦੀ ਜਾਣਕਾਰੀ ਦੇ ਵਿੱਚ ਨਹੀਂ, ਨਾ ਹੀ ਕਿਸੇ ਪ੍ਰਬੰਧਕ ਦੇ ਨਾਲ ਕੋਈ ਉਹਨਾਂ ਦੀ ਕਦੀ ਕੋਈ ਗੱਲਬਾਤ ਹੋਈ ਹੈ, ਔਰ ਇਹ ਇੱਕ ਅਨਸੋਲਿਸਿਟਡ ਜਿਹੜੀ ਮੇਲ ਹੈ ਉਹ ਆਉਂਦੀ ਹੈ। ਔਰ ਉਸ ਮੇਲ ਦਾ ਸਾਨੂੰ ਹੈਰਾਨੀ ਹੁੰਦੀ ਹੈ ਜਦੋਂ ਅਸੀਂ ਅਖਬਾਰ ਦੇ ਵਿੱਚ ਕੱਲ੍ਹ ਪੜ੍ਹਦੇ ਹਾਂ ਕਿ ਉਹਦੇ ਵਿੱਚ ਦੋ ਵਕੀਲ, ਜੋ ਸਿੱਖ ਵਕੀਲ ਹੈ ਦੋ, ਉਹ ਉਸ ਮੇਲ ਦਾ, ਉਸ ਆਫਰ ਦਾ ਸਵਾਗਤ ਕਰ ਰਹੇ ਆ ਔਰ ਉਹਨਾਂ ਦੇ ਨਾਲ ਇੱਕ ਸਾਡੇ ਜੋ ਟੀਚਰ ਹੈ ਲੋਨੀ ਰੋਡ ਸਕੂਲ ਦੇ, ਉਹ ਵੀ ਸਵਾਗਤ ਕਰ ਰਹੇ ਆ। ਇਹ ਅਖਬਾਰ ਦੀ ਜੋ ਖਬਰ ਹੈ ਮੈਂ ਉਹ ਦੱਸ ਰਿਹਾ ਕਿ ਉਹਦੇ ਚੋਂ ਸਵਾਗਤ ਕਰ ਰਹੇ ਆ।
ਸਾਨੂੰ ਪੜ੍ਹ ਕੇ ਬੜੀ ਹੈਰਾਨੀ ਹੋਈ ਕਿ ਸਾਡੀ ਕੋਈ ਨੌਲੇਜ ਨਹੀਂ, ਸਾਨੂੰ ਕੁਝ ਪਤਾ ਨਹੀਂ, ਸਾਡੇ ਨਾਲ ਕਿਸੇ ਦੀ ਗੱਲਬਾਤ ਨਹੀਂ ਹੋਈ ਔਰ ਇਹ ਮੇਲ ਕਿੱਥੋਂ ਆਈ। ਅਸੀਂ ਇਸ ਦੀ ਤਹਿਕੀਕਾਤ ਕਰਨ 'ਚ ਲੱਗੇ, ਲੇਕਿਨ ਇੱਥੇ ਸਵਾਗਤ ਕੀਤਾ ਜਾ ਰਿਹਾ। ਹੌਲੀ ਹੌਲੀ ਜਦੋਂ ਅਸੀਂ ਉਸ ਗੱਲ ਦੀ ਤਹਿਕੀਕਾਤ ਕੀਤੀ, ਪਤਾ ਲੱਗਿਆ, ਦੇਰ ਰਾਤ ਤੱਕ ਸਾਰੀ ਕਢਾਈ ਤੇ ਪਤਾ ਲੱਗਿਆ ਕਿ ਇਹ ਜਿਹੜੀ ਆ ਕੋਈ ਸੁਸਾਇਟੀ ਬਣੀ ਹੋਈ ਆ, ਦਿੱਲੀ ਪਬਲਿਕ ਇੰਟਰਨੈਸ਼ਨਲ ਸੁਸਾਇਟੀ, ਔਰ ਜਿਹਦੇ ਵਿੱਚ ਇਹ ਜਿਹੜੇ ਉਹਨਾਂ ਦੀ ਸਾਈਟ ਜਿਹੜੀ ਆ, ਉਹ ਸਾਈਟ ਦੇ ਉੱਤੋਂ ਜਿਹੜੇ ਅਸੀਂ ਡਾਕੂਮੈਂਟ ਕੱਢੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।